ਆਹ ਪਾਰਸਲ ਆ, ਮੈਂ ਇਹਨੂੰ ਖੋਲ ਕੇ ਚੈੱਕ ਕੀਤਾ, ਇਹਨੇ ਚੀਜ਼ ਮੰਗਾਈ ਆ ਹਜ਼ਾਰ ਰੁਪਏ ਦੀ, ਠੀਕ ਹੈ ਜੀ। ਇਹਦੇ 'ਚ ਹੁਣ ਇਹ ਕੱਪ ਦੇ ਵਿੱਚ ਇਹਦੇ ਇਹਨੇ ਕੋਈ ਕੋਈ ਚਮਚਾ ਪਾ ਕੇ ਭੇਜ ਦਿੱਤਾ ਵਾ। ਹੁਣ ਬੰਦਾ ਦੱਸੇ ਇਹਦੇ ਵਿਚਾਰੇ ਨੂੰ ਕੀ ਕਵਾਂਗੇ? ਹੁਣ ਸਾਡੀ ਤੇ ਡਿਲੀਵਰੀ ਪੈ ਗਈ, ਇਹਦੀ ਰਿਟਰਨ ਨਹੀਂ ਪੈਣੀ, ਕਿਉਂਕਿ ਉਹ ਸਭ ਚੀਜ਼ ਜਿਹੜੀ ਆ ਫੇਸਬੁੱਕ ਤੇ ਦਿਖਾਉਂਦੇ ਆ, ਸਭ ਫਰੋਡ ਹੁੰਦੀ ਆ। ਹੈ ਤੇ ਕਿ ਜੋ ਆਦੀਵਾਸੀ ਓਇਲ ਆ, ਜੋ ਹੈ ਵਗੈਰਾ ਵਗੈਰਾ, ਸਭ ਫਰੋਡ ਹੁੰਦਾ, ਕੋਈ ਓਰੀਜਨਲ ਚੀਜ਼ ਨਹੀਂ ਹੁੰਦੀ। ਮੈਂ ਮੇਰੇ ਹੋਣ ਦੇ ਇਹਦੇ ਨੜਿੰਨਵੇਂ ਪਰਸੈਂਟ ਜਿਹੜੇ ਆ ਕਿ ਫੇਕ ਹੀ ਨਿਕਲੇ ਆ, ਫਰੋਡ ਹੀ ਨਿਕਲੇ ਹੋਏ ਆ। ਤੇ ਜਿਹੜਾ ਇੱਕ ਪਰਸੈਂਟ ਹੋਏਗਾ ਜਿਹੜਾ ਕਿ ਅਸੀਂ ਇਨ ਕੀਤਾ ਹੋਇਆ। ਇਹ ਸਭ ਚੀਜ਼ਾਂ ਫਰੋਡ ਆਉਂਦੀਆਂ ਨੇ। ਇਹ ਦਿੱਲੀ ਤੋਂ ਹੁੰਦਾ, ਸ਼ਿਪਮੈਂਟ ਹੁੰਦਾ, ਪਰ ਸੇਲਰ ਸਹੀ ਚੀਜ਼ ਨਹੀਂ ਭੇਜਦਾ।
ਮੈਂ ਵੀ ਮੰਗਾਇਆ ਸੀਗਾ ਤੇਲ, ਬੜੀ ਉਹਦੀ ਐਡਵਰਟਾਈਜ਼ ਸੀਗਾ, ਇੱਕ ਇੱਕ ਨਾਲ ਜੀ ਇੱਕ ਸ਼ੀਸ਼ੀ ਫ੍ਰੀ, ਪਰ ਮੈਂ ਲਗਾ ਕੇ ਵੇਖਿਆ।
ਹਾਂ, ਲੋਕੀ ਭਾਜੀ ਸਾਨੂੰ ਕਹਿੰਦੇ ਆ ਕਿ ਤੁਸੀਂ ਦੇ ਕੇ ਗਏ ਹੋ, ਤੁਸੀਂ ਦੱਸੋ ਜੀ ਕਿੱਦਾਂ ਰਿਟਰਨ ਪਾਉਣੀ ਹੈ। ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਜੀ। ਅਸੀਂ ਤੇ ਸਿਰਫ ਅਣਜਾਣਾ ਹੀ ਸਿਰਫ ਡਿਲੀਵਰੀ ਦੇ ਸਕਦੇ ਆ, ਅਗਲੇ ਬੰਦੇ ਕੋਲ ਸਮਾਨ ਲੈਣਾ, ਸਮਾਨ ਦੇ ਦੇਣਾ। ਖਾਸ ਕਰਕੇ ਤੇ ਪਹਿਲੇ ਗੱਲ ਤੇ ਇਹ ਚੀਜ਼ ਕੋਈ ਸਹੀ ਨਹੀਂ ਨਿਕਲਦੀ, ਇਹ ਫਰੋਡ ਚੀਜ਼ ਆ ਤੇ ਨਾ ਹੀ ਮੰਗਾਓ ਤੇ ਚੰਗੀ ਗੱਲ ਆ। ਅਸੀਂ ਤੇ ਸਾਰਿਆਂ ਨੂੰ ਕਹਿੰਦੇ ਆ ਕਿ ਜਿਹੜਾ ਫੇਸਬੁੱਕ ਵਾਲਾ ਵਾ ਜਾਂ ਕੋਈ ਵੀ ਆ, ਇੰਸਟਾਗ੍ਰਾਮ ਤੋਂ ਮੰਗਾਉਂਦੇ ਹੋ ਜਾਂ ਗੂਗਲ ਤੋਂ ਮੰਗਾਉਂਦੇ ਹੋ, ਇਹ ਸਭ ਚੀਜ਼ਾਂ ਫਰੋਡ ਆਉਂਦੀਆਂ ਨੇ। ਇਹ ਦਿੱਲੀ ਤੋਂ ਹੁੰਦਾ, ਸ਼ਿਪਮੈਂਟ ਹੁੰਦਾ, ਪਰ ਸੇਲਰ ਸਹੀ ਚੀਜ਼ ਨਹੀਂ ਭੇਜਦਾ, ਦਿਖਾਉਂਦਾ ਕੁਛ ਹੋਰ ਆ, ਭੇਜਦਾ ਕੁਛ ਹੋਰ ਆ, ਤੇ ਨਾ ਹੀ ਇਹਦੀ ਰਿਟਰਨ ਪਾਲਿਸੀ ਹੁੰਦੀ ਆ, ਨਾ ਹੀ ਕੁਛ ਆ, ਤੇ ਜਿਹੜੇ ਕਸਟਮਰ ਦੇ ਉਹ ਪੈਸੇ ਮਰ ਜਾਂਦੇ ਆ। ਇੱਕ ਜਿਹੜਾ ਤੁਸੀਂ ਮੰਗਾਇਆ ਸੀ, ਹੁਣ ਤੁਹਾਡੀ ਐਗਜ਼ਾਮਪਲ ਦੇ ਦਿੰਨੇ ਆ ਅਸੀਂ, ਤੇ ਤੁਹਾਨੂੰ ਕੀ ਚੀਜ਼ ਮਿਲੀ? ਪਰਫਿਊਮ ਮਿਲਿਆ। ਤੁਸੀਂ ਕੈਮਰਾ ਮੰਗਾਇਆ ਸੀ ਤੇ ਮਿਲਿਆ ਤੁਹਾਨੂੰ ਪਰਫਿਊਮ, ਸੱਤ ਸੌ ਰੁਪਇਆ ਤੁਹਾਡੀ ਜੇਬ ਚੋਂ ਚਲੇ ਗਿਆ, ਉਹ ਤੁਹਾਨੂੰ ਮਿਲਿਆ ਨਹੀਂ ਵਾਪਸ। ਇਹ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਗੁਰਦਾਸਪੁਰ ਨੂੰ ਕਿ ਆਪਣੇ ਜਿਹੜੇ ਫੇਸਬੁੱਕ ਜਾਂ ਇੰਸਟਾਗ੍ਰਾਮ ਤੋਂ ਜਿਹੜੇ ਤੁਸੀਂ ਪਾਰਸਲ ਮੰਗਾਉਂਦੇ ਹੋ, ਉਹ ਨਹੀਂ ਮੰਗਾਉਣੇ ਚਾਹੀਦੇ, ਕਿਉਂਕਿ ਉਹ ਸਭ ਚੀਜ਼ ਜਿਹੜੀ ਆ ਫੇਸਬੁੱਕ ਤੇ ਦਿਖਾਉਂਦੇ ਆ, ਸਭ ਫਰੋਡ ਹੁੰਦੀ ਆ। ਹੈ ਤੇ ਕਿ ਜੋ ਆਦੀਵਾਸੀ ਓਇਲ ਆ, ਜੋ ਹੈ ਵਗੈਰਾ ਵਗੈਰਾ, ਸਭ ਫਰੋਡ ਹੁੰਦਾ, ਕੋਈ ਓਰੀਜਨਲ ਚੀਜ਼ ਨਹੀਂ ਹੁੰਦੀ। ਤੇ ਜੋ ਵੀ ਤੁਸੀਂ ਜੋ ਵੀ ਓਰੀਜਨਲ ਚੀਜ਼ ਮੰਗਾਉਣਾ ਚਾਹੁੰਦੇ ਹੋ, ਉਹ ਮੇਰੇ ਕੋਲ ਤੇ ਭਾਜੀ ਅੱਜ ਤੱਕ ਤੇ ਘੱਟ ਤੋਂ ਘੱਟ ਨਹੀਂ ਤੇ ਜਿੰਨੇ ਕਸਟਮਰ ਆਏ ਆ, ਅਸੀਂ ਤੇ ਸਾਰਿਆਂ ਨੂੰ ਕਹਿਦਾ ਕਿ ਜਿਹੜਾ ਵਾਈਟ ਪਾਰਸਲ ਆ ਉਹ ਨਹੀਂ ਲੈਣਾ।
ਕਿੰਨੇ ਕੁ ਕਰ ਲਿਆ ਸਮਾਨ?
ਮੈਂ ਮੇਰੇ ਹੋਣ ਦੇ ਇਹਦੇ ਨੜਿੰਨਵੇਂ ਪਰਸੈਂਟ ਜਿਹੜੇ ਆ ਕਿ ਫੇਕ ਹੀ ਨਿਕਲੇ ਆ, ਫਰੋਡ ਹੀ ਨਿਕਲੇ ਹੋਏ ਆ, ਤੇ ਜਿਹੜਾ ਇੱਕ ਪਰਸੈਂਟ ਹੋਏਗਾ ਜਿਹੜਾ ਕਿ ਅਸੀਂ ਇਨ ਕੀਤਾ ਹੋਇਆ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਮੈਂ ਪਿੰਡ ਘਰਾਲੇ ਤੋਂ ਰਹਿਣ ਵਾਲਾ ਤੇ ਈ ਕਾਰਡ ਕੰਪਨੀ ਦੇ ਵਿੱਚ ਕੰਮ ਕਰਦਾ ਇਸ ਟਾਈਮ। ਆਹ ਪਾਰਸਲ ਆ, ਮੈਂ ਇਹਨੂੰ ਖੋਲ ਕੇ ਚੈੱਕ ਕੀਤਾ, ਇਹਨੇ ਚੀਜ਼ ਮੰਗਾਈ ਆ ਹਜ਼ਾਰ ਰੁਪਏ ਦੀ, ਠੀਕ ਹੈ ਜੀ। ਇਹਦੇ 'ਚ ਹੁਣ ਇਹ ਕੱਪ ਦੇ ਵਿੱਚ ਇਹਦੇ ਇਹਨੇ ਕੋਈ ਕੋਈ ਚਮਚਾ ਪਾ ਕੇ ਭੇਜ ਦਿੱਤਾ ਵਾ। ਹੁਣ ਬੰਦਾ ਦੱਸੇ ਇਹਦੇ ਵਿਚਾਰੇ ਨੂੰ ਕੀ ਕਵਾਂਗੇ? ਹੁਣ ਸਾਡੀ ਤੇ ਡਿਲੀਵਰੀ ਪੈ ਗਈ, ਇਹਦੀ ਰਿਟਰਨ ਨਹੀਂ ਪੈਣੀ, ਠੀਕ ਹੈ ਨਾ? ਇਹਦੇ ਪੈਸੇ ਮਰ ਗਏ ਹੁਣ ਇਸ ਟਾਈਮ।
ਕਹਿੰਦੇ ਲੋਕੀ।
ਹਾਂ, ਲੋਕੀ ਭਾਜੀ ਸਾਨੂੰ ਕਹਿੰਦੇ ਆ ਕਿ ਤੁਸੀਂ ਦੇ ਕੇ ਗਏ ਹੋ, ਤੁਸੀਂ ਦੱਸੋ ਜੀ ਕਿੱਦਾਂ ਰਿਟਰਨ ਪਾਉਣੀ ਹੈ। ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਜੀ। ਅਸੀਂ ਤੇ ਸਿਰਫ ਅਣਜਾਣਾ ਹੀ ਸਿਰਫ ਡਿਲੀਵਰੀ ਦੇ ਸਕਦੇ ਆ, ਅਗਲੇ ਬੰਦੇ ਕੋਲ ਸਮਾਨ ਲੈਣਾ, ਸਮਾਨ ਦੇ ਦੇਣਾ। ਸਾਨੂੰ ਨਹੀਂ ਪਤਾ ਕਿੱਥੋਂ ਆ ਰਿਹਾ, ਕਿੱਥੋਂ ਨਹੀਂ ਆ ਰਿਹਾ।
ਠੀਕ ਹੈ।
ਮੈਂ ਮੇਹਰ ਚੰਦ ਰੋਡ ਗੁਰਦਾਸਪੁਰ ਤੋਂ ਰਹਿਣ ਵਾਲਾ, ਅਨਿਲ ਸ਼ਰਮਾ। ਮੈਂ ਵੀ ਮੰਗਾਇਆ ਸੀਗਾ ਤੇਲ, ਬੜੀ ਉਹਦੀ ਐਡਵਰਟਾਈਜ਼ ਸੀਗਾ, ਇੱਕ ਇੱਕ ਨਾਲ ਜੀ ਇੱਕ ਸ਼ੀਸ਼ੀ ਫ੍ਰੀ, ਪਰ ਮੈਂ ਲਗਾ ਕੇ ਵੇਖਿਆ ਆਪੇ ਇਸ ਤਰ੍ਹਾਂ ਵਿਹਲਾ ਹੀ ਪਿਆ। ਕੋਈ ਦੋ ਤਿੰਨ ਵਾਰੀ ਲਗਾਇਆ, ਉਹ ਤੇ ਜਿਹੜੇ ਪਹਿਲੇ ਕੋਈ ਇੱਕ ਮਾੜਾ ਮੋਟਾ ਇੱਕ ਵਾਲ ਵੀ ਨਹੀਂ ਕਾਲਾ ਕੀਤਾ ਉਹਨੇ।
ਤੁਸੀਂ ਦੇਖ ਰਹੇ ਹੋ Live Punjabi TV.